Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲੀ ਖਬਰ ਅੱਜ ਕਿ ਕੱਟ ਲੱਗਿਆ ਆ ਇੰਟਰਸਟ ਰੇਟ ਦੇ ਵਿੱਚ, 0.25% ਕੱਟ ਕਰ ਦਿੱਤਾ ਇਹਨਾਂ ਨੇ। ਜਿਹੜੀ ਪਿਛਲੀ ਮੀਟਿੰਗ ਹੋਈ ਸੀ ਬੈਂਕ ਆਫ Canada ਦੇ ਵਿੱਚ, ਉਹਦੇ ਵਿੱਚ ਵੀ 25 ਬੇਸਿਸ ਪੁਆਇੰਟ ਇਹਨਾਂ ਨੇ ਕੱਟ ਦਿੱਤੇ ਸੀ ਤੇ ਉਨੇ ਹੀ ਹੁਣ ਕੱਟ ਦਿੱਤੇ ਆ, ਤੇ ਮਤਲਬ ਮੋਟੇ ਰੂਪ ਦੇ ਵਿੱਚ 0.5% ਵਿਆਜ ਅੱਗੇ ਨਾਲੋਂ ਘਟ ਗਏ ਆ ਥੋੜ੍ਹਾ ਜਿਹਾ। ਹਾਲਾਂਕਿ ਹੈ ਤੇ ਗੱਲ ਬਹੁਤ ਔਖੀ ਵੀ, ਇਹਦੇ ਨਾਲ ਕੋਈ ਏਡਾ ਫਰਕ ਨਹੀਂ ਪੈਣਾ, ਪਰ ਰੌਲਾ ਇਹ ਆ ਵੀ ਗੱਲ ਜਿਹੜੀ ਲੀਹ ਤੇ ਤੁਰ ਰਹੀ ਆ ਹੌਲੀ ਹੌਲੀ। ਹੁਣ ਥੋੜ੍ਹੇ ਘਟੇ ਆ, ਆਉਣ ਵਾਲੇ ਸਮੇਂ ਦੇ ਵਿੱਚ ਤਿੰਨ ਮੀਟਿੰਗਾਂ ਇਹਨਾਂ ਦੀਆਂ ਹੋਰ ਰਹਿੰਦੀਆਂ ਬੈਂਕ ਆਫ Canada ਦੀਆਂ, ਤੇ ਪਤਾ ਇਹ ਲੱਗ ਰਿਹਾ ਵੀ ਤਿੰਨਾਂ ਦੇ ਵਿੱਚੋਂ ਦੋ ਦੇ ਵਿੱਚ ਤੇ ਇਹਨਾਂ ਨੇ ਕੱਟ ਕਰਨੇ ਕਰਨੇ ਆ, ਤੇ ਜੇ ਦੋ ਦੇ ਵਿੱਚ ਜਾਂ ਤਿੰਨਾਂ ਦੇ ਵਿੱਚ ਵੀ ਕੱਟ ਕਰਨਗੇ ਤਾਂ ਫੇਰ ਕਾਫੀ ਹੱਦ ਤੱਕ ਵਿਆਜ ਜਿਹੜੇ ਆ ਉਹ ਥੱਲੇ ਆ ਜਾਣਗੇ। ਕਈ ਕਾਰਨ ਨੇ ਇਹਦੇ, ਹਾਲਾਂਕਿ ਡਿਪੈਂਡ ਸਾਰਾ ਕੁਝ ਮਾਰਕੀਟ ਦੇ ਉੱਤੇ ਕਰਦਾ ਵੀ ਜੋ ਕੁਝ ਹੁੰਦਾ ਉਹ ਕਿੱਧਰ ਨੂੰ ਜਾਂਦਾ ਤੇ ਦੁਨੀਆ ਦੀ ਰਾਜਨੀਤੀ ਕਿੱਧਰ ਨੂੰ ਜਾਂਦੀ ਆ। ਇਸ ਸਾਲ ਦੇ ਵਿੱਚ ਜਨਵਰੀ 24 ਨੂੰ ਮੀਟਿੰਗ ਹੋਈ ਸੀ, ਫਿਰ ਇਹਨਾਂ ਦੀ ਮਾਰਚ ਦੇ ਵਿੱਚ 6 ਮਾਰਚ ਨੂੰ ਹੋਈ ਸੀ, ਫਿਰ ਇਹਨਾਂ ਦੀ ਅਪ੍ਰੈਲ 10 ਨੂੰ ਹੋਈ ਸੀ, ਜੂਨ 5 ਨੂੰ ਮੀਟਿੰਗ ਹੋਈ ਸੀ। ਜੂਨ 5 ਵਾਲੀ ਮੀਟਿੰਗ ਦੇ ਵਿੱਚ ਪਹਿਲੀ ਵਾਰੀ ਇਹਨਾਂ ਨੇ 0.25% ਇੰਟਰਸਟ ਰੇਟ ਘਟਾ ਦਿੱਤੇ ਸੀ। ਜੂਨ 5 ਤੋਂ ਬਾਅਦ ਹੁਣ ਬੁੱਧਵਾਰ ਨੂੰ, ਅੱਜ 24 ਜੁਲਾਈ ਨੂੰ ਹੋਈ ਹੈ, 24 ਜੁਲਾਈ ਨੂੰ ਫਿਰ ਇਹਨਾਂ ਨੇ 0.5% ਘਟਾ ਦਿੱਤੀਆਂ ਤੇ ਤਿੰਨ ਮੀਟਿੰਗਾਂ ਹੋਰ ਰਹਿੰਦੀਆਂ ਇਸ ਸਾਲ ਦੇ ਵਿੱਚ। ਸਤੰਬਰ 4 ਨੂੰ ਹੋਣੀ ਆ, ਅਕਤੂਬਰ 23 ਨੂੰ ਹੋਣੀ ਆ ਤੇ ਇੱਕ ਜਿਹੜੀ ਆ ਉਹ ਦਸੰਬਰ 11 ਨੂੰ ਹੋਣੀ ਆ। ਸੋ ਮਾਹਰ ਤਾਂ ਇਹ ਕਹਿੰਦੇ ਆ ਕਿ ਜੇ ਹਾਲਾਤ ਇਦਾਂ ਹੀ ਚੱਲਦੇ ਰਹੇ ਤੇ ਇਹਨਾਂ ਨੇ ਘੱਟੋ ਘੱਟ ਜਿਹੜੇ ਆ 1 ਜਾਂ 1% ਦੇ ਨੇੜੇ ਹੋਰ ਕੱਟ ਕਰ ਦੇਣੇ, ਯਾਨੀ ਇਸ ਸਾਲ ਦੇ ਵਿੱਚ 1.5% ਕੱਟ ਦਾ ਅੰਦਾਜ਼ਾ ਲਾ ਰਿਹਾ ਵੀ 0.5% ਤੇ ਇਹਨਾਂ ਨੇ 0.25 0.25 ਕਰਕੇ ਕਰ ਦਿੱਤਾ ਹੈ, 0.5% ਵਿਆਜ ਘਟਾ ਦਿੱਤਾ ਤੇ ਇਹ 1% ਹੋਰ ਘਟਾਉਣਗੇ, ਇੱਕ 'ਚ 50 ਤੇ ਦੋ 'ਚ 25 25 ਬੇਸਿਸ ਪੁਆਇੰਟ। ਕੁਛ ਵੀ ਅੰਦਾਜ਼ਾ ਹੈ, ਮਤਲਬ ਹੋ ਸਕਦਾ ਕੁਛ ਹੀ ਹੋਵੇ, ਪਰ ਜਿਹੜੇ ਮਾਹਰ ਆ ਇਸ ਕੰਮ ਦੇ ਉਹ ਆਪਣੀ ਓਪੀਨੀਅਨ ਦੱਸ ਰਹੇ ਆ ਕਿ ਫਰਕ ਜਿਹੜਾ ਇੱਥੇ ਤੱਕ ਕਿਸੇ ਨਾ ਕਿਸੇ ਤਰ੍ਹਾਂ ਪੈ ਸਕਦਾ ਹੈ। ਵਿਆਜ ਦਰਾਂ ਪਿਛਲੇ ਸਮੇਂ ਦੇ ਵਿੱਚ ਰੌਲਾ ਇਹ ਪਿਆ ਵੀ ਬਹੁਤ ਚਲੇ ਗਈਆਂ ਸੀ ਥੱਲੇ। ਅੱਜ 4.5% ਵਿਆਜ ਰਹਿ ਗਿਆ, 4.5%। ਜੁਲਾਈ 4 ਨੂੰ ਇਹ 4.75 ਸੀ, 4.75 ਸੀਗਾ, ਤੇ ਉਹ ਤੋਂ ਪਹਿਲਾਂ ਫਿਰ 11 ਜੁਲਾਈ 2023 ਸਾਲ ਤੱਕ ਇਹਨਾਂ ਨੇ ਛੇੜਿਆ ਨਹੀਂ, 5% ਹੀ ਰਿਹਾ। ਤੇ ਉਹ ਤੋਂ ਪਹਿਲਾਂ ਇਹਨੇ ਵਧਾਇਆ ਵੀ ਬੜੀ ਤੇਜ਼ੀ ਨਾਲ ਸੀਗਾ। ਜੇ 5% ਸੀਗਾ ਉਹ ਤੋਂ ਪਹਿਲਾਂ ਤੇ ਉਹਦੇ ਤੋਂ ਬਾਅਦ ਇਹਨਾਂ ਨੇ ਵਧਾਇਆ ਵੀ ਇਹਨੂੰ ਕਾਫੀ ਤੇਜ਼ੀ ਨਾਲ ਸੀ। ਜਨਵਰੀ ਦੇ ਵਿੱਚ ਇਹ 4.5% ਸੀ, ਦਸੰਬਰ 22 ਦੇ ਵਿੱਚ ਜਿਹੜਾ 4.25, ਮਤਲਬ ਇਹ ਕਈ ਵਾਰੀ ਤੇ ਲਗਾਤਾਰ ਇਹਨਾਂ ਨੇ 22 ਦੇ ਵਿੱਚ ਜਿਸ ਤਰੀਕੇ ਦੇ ਨਾਲ ਵਿਆਜ ਵਧਾਏ ਸੀ ਉਹ ਇੱਕਦਮ ਵਧਾ ਦਿੱਤੇ ਸੀ, ਵੀ ਮਤਲਬ ਇੱਕ ਵਾਰੀ 1% ਅੱਧਾ ਅੱਧਾ ਪਰਸੈਂਟ ਕਰਕੇ ਵੀ ਵਧਾਏ ਸੀਗੇ। ਸੋ ਇਹ ਥੱਲੇ ਵੀ ਇਦਾਂ ਹੀ ਗਏ ਸੀ, ਪਰ ਹੁਣ ਹੌਲੀ ਹੌਲੀ ਲੱਗਦਾ, ਕਿਉਂਕਿ ਅੰਦਾਜ਼ਾ ਇਹਨਾਂ ਦਾ ਇਹ ਆ ਵੀ ਇਹ ਕਹਿੰਦੇ ਆ ਵੀ ਨਾਰਮਲ ਇੰਟਰਸਟ ਰੇਟ ਹੋ ਜਾਣੇ ਅਗਲੇ ਸਾਲ ਦੇ ਐਂਡ ਤੱਕ।
ਨਾਰਮਲ 3.5 3.75% ਨੂੰ ਨਾਰਮਲ ਮੰਨਦੇ ਆ ਕਿ 3.5 4% ਦੇ ਨੇੜੇ ਤੇੜੇ ਵਿਆਜ ਰਹਿਣਗੇ ਤਾਂ ਇਹ ਨਾਰਮਲ ਹੋ ਜਾਣਗੇ। ਹੁਣ 4.5 ਆ ਇਸ ਵੇਲੇ, ਸੋ 1-1% ਹੋਰ ਕਿਸੇ ਨਾ ਕਿਸੇ ਤਰ੍ਹਾਂ ਘਟ ਸਕਦੇ। ਇਹਦੇ ਨਾਲ ਫਰਕ ਬਹੁਤ ਪੈ ਜਾਣਾ। ਜਿਹੜੀ ਇਸ ਵੇਲੇ ਲੋਕਾਂ ਦੀ ਲਾਈਨ ਆਫ ਕ੍ਰੈਡਿਟ ਆ ਜਿਹਨਾਂ ਨੇ ਚੱਕੀ, ਉਹਨਾਂ ਨੂੰ ਸਿੱਧਾ ਵਿਆਜ ਦਾ ਫਰਕ ਪੈ ਜਾਣਾ ਅੱਧੇ ਪਰਸੈਂਟ ਦਾ, ਮਤਲਬ ਅੱਜ 0.25% ਦਾ। ਮੌਰਗੇਜ ਜਿਹਨਾਂ ਦੀ ਅਗਲੇ ਸਾਲ ਡਿਊ ਆ, ਉਹਨਾਂ ਨੂੰ ਫਰਕ ਪੈਣਾ, ਤੇ ਜਾਂ ਜਿਨ੍ਹਾਂ ਨੇ ਹੁਣ ਮੌਰਗੇਜ ਲੈਣੀ ਹੈ, ਕਿਉਂਕਿ ਇਹ ਇੱਕ ਪ੍ਰਾਈਮ ਰੇਟ ਆ, ਬੈਂਕ ਦਾ ਪ੍ਰਾਈਮ ਰੇਟ ਹੁੰਦਾ ਇੱਕ, ਇਹਨਾਂ ਦਾ ਬੈਂਚਮਾਰਕ ਰੇਟ ਹੁੰਦਾ ਜਿਹੜਾ ਕਿ ਉਹਦੇ ਹਿਸਾਬ ਦੇ ਨਾਲ ਸਾਰੀ ਗੱਲਬਾਤ ਚੱਲਦੀ ਹੈ। ਹੁਣ ਬੈਂਕ ਵਾਲਿਆਂ ਨੇ ਥੋੜ੍ਹੀ ਜਿਹੀ ਮੌਰਗੇਜ ਸਸਤੀ ਕੀਤੀ ਹੈ ਅੱਗੇ ਨਾਲੋਂ, ਥੋੜ੍ਹਾ ਜਿਹਾ ਫਰਕ ਇਸ ਚੀਜ਼ ਦੇ ਉੱਤੇ ਪਿਆ ਆ। ਸੋ ਅੱਜ ਇਹਨਾਂ ਨੇ benchmark interest rate quarter of percentage point ਕੱਟ ਕਰ ਦਿੱਤਾ ਅੱਜ ਬੁੱਧਵਾਰ ਨੂੰ, ਤੇ ਜਿਹੜੇ ਇਹਨਾਂ ਨੇ ਕਿਹਾ ਵੀ ਹੋਰ ਰੇਟ ਕੱਟ ਜਿਹੜੇ ਆ ਇਹ ਤੋਂ ਵੀ ਥੱਲੇ ਹੋ ਸਕਦੇ ਆ ਇਕਨੋਮੀ ਨੂੰ ਕਰਨ ਦੇ ਲਈ। ਤੇ bank of Canada the policy rate ਜਿਹੜਾ ਆਮ ਤੌਰ ਦੇ ਉੱਤੇ ਹੁੰਦਾ ਕਿ ਕਾਸਟ ਆਫ ਬੋਰੋਇੰਗ ਪੂਰੇ ਦੇਸ਼ ਦੇ ਵਿੱਚ ਆ, ਉਹ ਇਸ ਵੇਲੇ 4.5% ਦੇ ਉੱਤੇ ਸਟੈਂਡ ਕਰਦਾ ਆ। ਦੂਜਾ ਇਹ ਆ ਕਿ ਜਿਹੜੀ ਮੂਵ ਆ ਇਸ ਵੇਲੇ ਥੋੜ੍ਹਾ ਜਿਹਾ ਮੰਨਿਆ ਜਾ ਰਿਹਾ ਕਿ ਇਕਨੋਮਿਸਟ ਜਿਹੜੇ ਨੇ, ਇਹ ਜਿੱਦਾਂ ਜਿੱਦਾਂ ਮਹਿੰਗਾਈ ਰਹਿੰਦੀ ਆ ਤੇ ਉਹਨੂੰ ਕੂਲ ਕਰਨ ਦੇ ਲਈ ਕੈਨੇਡੀਅਨ ਇਕਨੋਮੀ ਜਿਹੜੀ ਆ ਉਹ ਕੁਛ ਜਿਹੜੀ ਵੀਕਨੈਸ ਦੇ ਸਾਈਨ ਇਸ ਵੇਲੇ ਇਹਦੇ ਵਿੱਚ ਨਜ਼ਰ ਆ ਰਹੇ ਆ। ਟਿਫ ਮਕੱਲਮ ਬੈਂਕ ਆਫ Canada ਦੇ ਗਵਰਨਰ ਨੇ, ਬਹੁਤ ਚਰਚਾ ਦੇ ਵਿੱਚ ਰਹੀ ਹੈ ਪਰਸਨੈਲਿਟੀ ਇਹ, ਕਿਉਂਕਿ ਜਦੋਂ ਕੋਵਿਡ ਦੇ ਵਿੱਚ ਵਿਆਜ ਦਰਾਂ ਇੱਕਦਮ ਘਟਾਈਆਂ ਸੀ ਤੇ ਮੁੜ ਕੇ ਇੱਕਦਮ ਵਧਾਈਆਂ, ਤੇ ਹੁਣ ਟਿਫ ਮਕੱਲਮ ਦੀ ਉਹ ਚਰਚਾ ਹੁੰਦੀ ਰਹੀ ਹੈ। ਗਵਰਨਰ ਨੇ ਬੈਂਕ ਆਫ Canada ਦੇ, ਔਰ ਬੈਂਕ ਆਫ Canada ਇੱਕ ਆਟੋਨੋਮਸ ਬਾਡੀ। ਆਟੋਨੋਮਸ ਬਾਡੀ ਦਾ ਮਤਲਬ ਇਹ ਹੈ ਵੀ ਇਹਦੇ ਉੱਤੇ ਸਰਕਾਰ ਦਾ ਬਹੁਤਾ ਹੱਥ ਨਹੀਂ ਹੁੰਦਾ, ਤੇ ਹੁੰਦਾ ਤਾਂ ਹੈ ਪਰ ਇੱਦਾਂ ਸਿੱਧੇ ਰੂਪ ਦੇ ਵਿੱਚ ਨਹੀਂ। ਇਹਨਾਂ ਨੂੰ ਬਹੁਤ ਵਾਰ ਬੇਨਤੀਆਂ ਕੀਤੀਆਂ ਸੀ। ਸਾਡੇ ਜਿਹੜੇ ਗਵਰਨਰ ਆਪਣੇ ਨੇ, ਪ੍ਰੀਮੀਅਰ ਨੇ ਇੱਥੇ ਦੇ ਬ੍ਰਿਟਿਸ਼ ਕੋਲੰਬੀਆ ਦੇ ਡੇਵਿਡ ਏਵੀ, ਇਹਨਾਂ ਨੇ ਟਿਫ ਮਕੱਲਮ ਨੂੰ, ਬੈਂਕ ਆਫ Canada ਦੇ ਗਵਰਨਰ ਨੂੰ ਪਿੱਛੇ ਜਿਹੇ ਸਿੱਧੀ ਚਿੱਠੀ ਲਿਖੀ ਸੀ ਕਿ ਭਾਈ ਲੋਕਾਂ ਦਾ ਬਹੁਤ ਬੁਰਾ ਹਾਲ ਆ, ਥੋੜ੍ਹੇ ਬਹੁਤ ਇੰਟਰਸਟ ਰੇਟ ਘਟਾਓ, ਜਾਂ ਇੱਥੋਂ ਤੱਕ ਕਿ ਇਹ ਵਿਆਜ ਦਰਾਂ ਇੰਨੀਆਂ ਵੱਧ ਚੁੱਕੀਆਂ ਸੀ ਜਾਂ ਹੁਣ ਵੀ ਵੱਧ ਨੇ, ਲੋਕਾਂ ਦੀ ਇੰਨੀ ਜ਼ਿਆਦਾ ਤੰਗੀ ਦੇ ਵਿੱਚ ਸੀਗੇ ਲੋਕ। ਪੀਅਰ ਪੋਲੀਐਵ ਦਾ ਵੀ ਬਿਆਨ ਆਇਆ ਉਦੋਂ ਕਿ ਜਦੋਂ ਸਾਡੀ ਸਰਕਾਰ ਆ ਗਈ, ਸਭ ਤੋਂ ਪਹਿਲਾਂ ਅਸੀਂ ਇਹਨੂੰ ਟਿਫ ਮਕੱਲਮ ਨੂੰ ਫਾਇਰ ਕਰਾਂਗੇ, ਵੀ ਇਹਨਾਂ ਨੂੰ ਅਸੀਂ ਨਹੀਂ ਰੱਖਣਾ। ਸੋ ਕਈ ਸਵਾਲ ਪੈਦਾ ਹੁੰਦੇ ਸੀ। ਬੈਂਕ ਆਫ Canada ਇੰਡੀਪੈਂਡੈਂਟ ਆ, ਉਹਨਾਂ ਦੇ ਆਪਣੇ ਫੈਸਲੇ ਆ, ਕੋਈ ਸਰਕਾਰ ਦੇ ਨਹੀਂ ਵੀ ਇਹ ਐਨਡੀਪੀ ਜਾਂ ਲਿਬਰਲਸ ਨੇ ਰਲ ਕੇ ਫੈਸਲਾ ਲੈਣਾ ਵੀ ਹੁਣ ਕਿੰਨੇ ਘਟਾਉਣੇ, ਕਿੰਨੇ ਵਧਾਉਣੇ, ਕਿਹਦੇ ਵੱਲ ਕਿੰਨੇ ਬੰਦੇ। ਆਰਥਿਕ ਮਾਹਰਾਂ ਦੇ ਫੈਸਲੇ ਨੇ ਤੇ ਉਹ ਇਹ ਫੈਸਲਾ ਲੈਂਦੇ ਆ ਇਕਨੋਮੀ ਨੂੰ ਦੇਖ ਕੇ ਕਿ ਆਰਥਿਕਤਾ ਜਾ ਕਿੱਧਰ ਰਹੀ ਆ। ਆਰਥਿਕਤਾ ਬਹੁਤੀ ਕਿਸੇ ਇੱਕ ਦੇਸ਼ ਦੇ ਵੱਸ 'ਚ ਵੀ ਨਹੀਂ ਹੁੰਦੀ। ਹੁਣ ਸਵਾਲ ਇਹ ਪੈਦਾ ਹੁੰਦਾ, ਇਹਨਾਂ ਨੇ ਦੋ ਵਾਰ ਇੰਟਰਸਟ ਰੇਟ ਘਟਾ ਦਿੱਤੇ ਆਪਣੇ Canada ਨੇ, ਬੈਂਕ ਆਫ Canada ਨੇ। ਫੈਡਰਲ ਰਿਜ਼ਰਵ ਨੇ ਅਮਰੀਕਾ ਦੇ ਵਿੱਚ ਹਜੇ ਨਹੀਂ ਘਟਾਏ। ਮੰਨ ਲਓ ਨਹੀਂ ਘਟਾਉਂਦੇ ਦੋ ਟਰਮਾਂ ਦੇ ਵਿੱਚ, ਤੇ ਕੀ ਇਹ ਹੋਰ ਘਟਾਉਣਗੇ?
ਜਾਂ ਇਹ ਇਕਨੋਮੀ ਵੱਖਰੀ ਹੋ ਸਕਦੀ ਆ ਅਮਰੀਕਾ ਦੀ ਇਕਨੋਮੀ ਦੇ ਨਾਲੋਂ, ਬਹੁਤਾ ਫਰਕ ਨਹੀਂ ਹੋ ਸਕਦਾ। ਹੁਣ ਜਾਂ ਤਾਂ ਅਮਰੀਕਾ ਵਾਲੇ ਵੀ, ਇਹ ਤਾਂ ਨਹੀਂ ਵੀ ਅਮਰੀਕਾ ਵਾਲੇ ਕੈਨੇਡਾ ਨੂੰ ਦੇਖ ਕੇ ਘਟਾਉਂਦੇ ਆ ਜਾਂ ਕੈਨੇਡਾ ਦਾ ਉਹਨਾਂ ਦੇ ਉੱਤੇ ਕੋਈ ਪ੍ਰਭਾਵ ਪੈਂਦਾ, ਪਰ ਵਰਲਡ ਇਕਨੋਮੀ ਦੇ ਵਿੱਚ ਇੱਕ ਟ੍ਰੈਂਡ ਪਤਾ ਲੱਗ ਜਾਂਦਾ ਕਿ ਹੁਣ ਇਹ ਸਾਰੇ ਪਿੱਛੇ ਨੂੰ ਜਾ ਰਹੇ ਆ। ਤੇ ਜੇ ਅਮਰੀਕਾ, ਹਾਲਾਂਕਿ ਇਕਨੋਮੀ ਦਾ ਬਹੁਤ ਵੱਡਾ ਫਰਕ ਆ ਇਹਨਾਂ ਦਾ, ਕੋਈ ਜ਼ਮੀਨ ਅਸਮਾਨ ਦਾ ਫਰਕ ਹੈ ਕੈਨੇਡਾ ਤੇ ਅਮਰੀਕਾ ਦੀ ਇਕਨੋਮੀ ਦੇ ਵਿੱਚ, ਪਰ ਅਮਰੀਕਾ ਦੇ ਵਿੱਚ ਜੇ ਉਹ ਹੁਣ ਘਟਾਉਂਦੇ ਆ ਅਗਲੀ ਫੈਡਰਲ ਰਿਜ਼ਰਵ ਆਪਣੀ ਮੀਟਿੰਗ ਦੇ ਵਿੱਚ, ਤਾਂ ਇਹ ਗੱਲ ਦੇ ਉੱਤੇ ਮੋਹਰ ਲੱਗ ਜੂਗੀ ਵੀ ਕੈਨੇਡਾ ਸਹੀ ਡਾਇਰੈਕਸ਼ਨ ਦੇ ਵਿੱਚ ਆ, ਇਹ ਠੀਕ ਕਰ ਰਹੇ ਆ। ਸੋ ਇਹ ਹੁਣ ਕਾਫੀ ਕੌਨਫੀਡੈਂਟ ਨੇ। ਉਹਦਾ ਇੱਕ ਕਾਰਨ ਇਹ ਆ ਕਿ ਜਿਹੜੀ ਥੋੜ੍ਹੇ ਦਿਨ ਪਹਿਲਾਂ ਮਹਿੰਗਾਈ ਦੀ ਰਿਪੋਰਟ ਆਈ ਸੀ ਵੀ ਮਹਿੰਗਾਈ ਦਰ ਜਿਹੜੀ ਇਨਫਲੇਸ਼ਨ ਆ 2.7% ਆ, ਤੇ 2.7% ਇੱਕ ਚੰਗਾ ਸਾਈਨ ਆ। ਇੱਥੇ ਕੀ ਰੱਖਣੀ ਚਾਹੁੰਦੇ ਆ? 2-2.5% ਦੇ ਉੱਤੇ ਜਦੋਂ ਇਨਫਲੇਸ਼ਨ ਰਹਿੰਦੀ ਆ, ਮਹਿੰਗਾਈ ਰਹਿੰਦੀ ਆ, ਤੇ ਇਹਨੂੰ ਮੰਨ ਲਿਆ ਜਾਂਦਾ ਵੀ ਇਹ ਠੀਕ ਹੈ। ਇਹਦਾ ਮੋਟਾ ਜਿਹਾ ਮਤਲਬ ਇਹ ਹੁੰਦਾ ਕਿ ਜਿੰਨੀ ਕੁ ਡਿਮਾਂਡ ਆ ਉਨੀ ਕੁ ਸਪਲਾਈ ਹੈਗੀ ਆ ਪਿੱਛੋਂ। ਜੇ ਮਤਲਬ ਪੂਰਤੀ ਵੀ ਹੋ ਰਹੀ ਆ, ਮੰਗ ਵੀ ਹੈਗੀ ਆ। ਜੇ ਮੰਗ ਵੱਧ ਜਵੇ ਤੇ ਪਿੱਛੇ ਪੂਰਤੀ ਨਾ ਹੋਵੇ ਤਾਂ ਮਹਿੰਗਾਈ ਹੋ ਜਾਂਦੀ ਆ, ਤੇ ਜੇ ਫਿਰ ਸਮਾਨ ਪੂਰਤੀ ਜ਼ਿਆਦਾ ਹੋਵੇ, ਸਮਾਨ ਜ਼ਿਆਦਾ ਹੋਵੇ ਵਿੱਚ ਤੇ ਮੂਹਰੇ ਡਿਮਾਂਡ ਹੀ ਕੋਈ ਨਾ ਹੋਵੇ, ਫਿਰ ਮਹਿੰਗਾਈ ਥੱਲੇ ਆ ਜਾਂਦੀ ਹੈ। ਤੇ ਮਹਿੰਗਾਈ ਨੂੰ ਥੱਲੇ ਲਿਆਉਣ ਦਾ ਇੱਕੋ ਇੱਕ ਟੂਲ ਸੀ ਇਹਨਾਂ ਦੇ ਕੋਲ, ਹਥਿਆਰ ਇੱਕੋ ਇੱਕ ਸੀ ਬੈਂਕ ਆਫ ਕੈਨੇਡਾ ਦੇ ਕੋਲ ਜਾਂ ਕਿਸੇ ਵੀ ਸਰਕਾਰ ਦੇ ਕੋਲ, ਇੰਟਰਸਟ ਰੇਟ। ਇੰਟਰਸਟ ਰੇਟ ਵਧਾਈ ਜਾਓ, ਇੰਨੇ ਵਧਾਈ ਜਾਓ ਕਿ ਲੋਕ ਬੋਰੋ ਹੀ ਨਾ ਕਰ ਸਕਣ। ਜੇ ਲੋਕ ਬੋਰੋ ਨਹੀਂ ਕਰ ਸਕਦੇ ਤੇ ਫਿਰ ਮਾਰਕੀਟ ਨਹੀਂ ਚੱਲਦੀ। ਪਰ ਹੁਣ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਜਿਹੜੇ ਵਿਆਜ ਦਰਾਂ ਘਟਾਉਣੀਆਂ ਸ਼ੁਰੂ ਕੀਤੀਆਂ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਤਲਬ ਇਹਦੇ ਨਾਲ ਕਹਿ ਲਓ ਕਿ ਜਿਹੜੇ ਉਹਨਾਂ ਨੇ ਸੈਂਟ ਜਿਹੜਾ ਉਹ ਵਾਕ ਵਰਤਿਆ ਆ ਕਿ ਇਹਦੇ ਨਾਲ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਰੇਟ ਕੱਟ ਕਰਨ ਦੇ ਲਈ ਦਰਵਾਜ਼ੇ ਖੁੱਲ੍ਹ ਗਏ ਆ ਤੇ ਉਹ ਹੋ ਜਾਣੇ ਆ। ਸੋ ਬਹੁਤ ਲੰਬਾ ਸਮਾਂ ਹੁਣ ਇੱਥੇ ਇਸ ਤਰੀਕੇ ਨਾਲ ਲੋਕਾਂ ਨੂੰ ਤੰਗ ਹੋਣ ਦੀ ਲੋੜ ਨਹੀਂ। ਤੰਗ ਹੋਏ ਬਹੁਤ ਆ ਲੋਕ। ਮੌਰਗੇਜ ਮਤਲਬ ਜਿਹਦੀ $4000 ਸੀ ਉਹ $8000 ਹੋ ਗਈ, ਤੇ $8000 ਉਹਨੇ ਪੇ ਕਿੱਥੋਂ ਕਰਨਾ? ਮੁੜ ਕੇ ਲੋਕਾਂ ਨੇ ਜਿਹੜੀਆਂ ਇੰਟਰਸਟ ਓਨਲੀ ਕਰਾ ਲਈਆਂ। ਜੇ ਕਿਸੇ ਦੀ 20 ਸਾਲ ਦੀ ਸੀ, ਉਹਨੇ ਮੁੜ ਕੇ ਫਿਰ ਰੀਫਾਈਨੈਂਸ ਕਰਵਾ ਕੇ 35-40 ਸਾਲ ਦੀ ਕਰਾ ਲਈ। ਤੇ ਜੇ ਉਹਦੀ ਮੰਨ ਲਓ 5-6 ਹਜ਼ਾਰ ਡਾਲਰ ਪੇਮੈਂਟ ਸੀ ਤੇ ਉਹ ਕਹਿੰਦਾ ਭਾਈ ਮੇਰੇ ਇਕੱਲੇ ਵਿਆਜ ਹੀ ਲਈ ਜਾਓ ਤੁਸੀਂ। ਤੇ ਕਈਆਂ ਕੋਲੋਂ ਇਹ ਹੋਇਆ ਵੀ ਵਿਆਜ ਵੀ ਨਹੀਂ ਪੂਰਾ ਦਿੱਤਾ ਜਾਂਦਾ। ਤੁਹਾਡੀ ਪੇਮੈਂਟ ਜਿਹੜੀ $4500 ਤੁਸੀਂ ਦੇ ਰਹੇ ਆ ਤੇ 4500 ਦੇ ਵਿੱਚ ਅਗਲੇ ਸਾਲ ਤੁਹਾਡੀ ਮੌਰਗੇਜ ਹੋਰ ਜ਼ਿਆਦਾ ਹੋ ਰਹੀ ਆ। ਮਤਲਬ 5 ਲੱਖ ਦੀ ਤੁਹਾਡੀ ਮੌਰਗੇਜ ਆ, $4500 ਤੁਸੀਂ ਪੇਮੈਂਟ ਦੇ ਦਿੱਤੀ ਤੇ ਅਗਲੇ ਮਹੀਨੇ ਤੁਹਾਡੀ ਪੇਮੈਂਟ ਜਿਹੜੀ ਬਚਣਾ ਬੈਲੈਂਸ ਆ ਉਹ 5 ਲੱਖ ਤੇ 5000 ਹੋ ਜਾਂਦਾ। ਮਤਲਬ ਵਿਆਜ ਹੀ ਨਹੀਂ ਪੂਰਾ ਮੁੜਦਾ ਇਸ ਵੇਲੇ। ਸੱਚਮੁੱਚ ਇਹ ਹਾਲਤ ਹੋਈ ਹੈ। ਇਕੁਇਫੈਕਸ ਤੇ ਜਿਹੜੀ ਟਰਾਂਸ ਯੂਨੀਅਨ ਆ, ਉਹਨਾਂ ਨੇ ਜਿਹੜੇ ਕ੍ਰੈਡਿਟ ਦਾ ਹਿਸਾਬ ਰੱਖਦੇ ਆ, ਇਹ ਹਿਸਾਬ ਕਿਤਾਬ ਲਾ ਕੇ ਦੱਸਿਆ ਕਿ ਲੋਕ ਇਸ ਵੇਲੇ ਤੰਗ ਨੇ। ਸੋ ਹੁਣ ਕਾਫੀ ਰਾਹਤ ਅੱਜ ਮਿਲ ਗਈ ਆ, ਤੇ ਜੇ ਇਦਾਂ ਹੀ ਇਹਨਾਂ ਨੇ ਦੋ ਕੱਟ ਹੋਰ ਲਾ ਦਿੱਤੇ, ਜਿਹਦੀ ਕਿ ਆਸ ਆ, ਤਿੰਨ ਮੀਟਿੰਗਾਂ ਅੱਗੇ ਰਹਿੰਦੀਆਂ ਇਸ ਸਾਲ ਦੇ ਵਿੱਚ, ਤਾਂ ਕਾਫੀ ਹੱਦ ਤੱਕ ਜਿਹੜਾ ਆ ਸਮੱਸਿਆ ਹੱਲ ਹੋ ਸਕਦੀ ਹੈ ਤੇ ਲੋਕ ਸੁੱਖ ਦਾ ਸਾਹ ਲੈ ਸਕਦੇ ਆ। ਅਗਲੀ ਗੱਲਬਾਤ ਦੋਸਤੋ, ਜਿਹੜੀਆਂ BC ਦੇ ਵਿੱਚ ਵਾਈਲਡ ਫਾਇਰ ਆ ਤੇ ਪੂਰੇ ਕੈਨੇਡਾ ਦੇ ਵਿੱਚ ਜੰਗਲੀ ਅੱਗਾਂ ਨੇ ਤਬਾਹੀ ਮਚਾਈ ਪਈ ਆ।
ਗਰਮੀ ਬਹੁਤ ਪੈ ਰਹੀ ਹੈ ਕਈ ਥਾਵਾਂ ਦੇ ਉੱਤੇ। ਇਹ ਇਕੱਲੇ BC ਜਾਂ Canada ਦਾ ਹਾਲ ਨਹੀਂ ਆ, ਪੂਰੀ ਦੁਨੀਆ ਦੇ ਵਿੱਚ ਆ ਸੋਮਵਾਰ ਜਿਹੜਾ ਲੰਘ ਕੇ ਗਿਆ ਸਭ ਤੋਂ ਗਰਮ ਦਿਨ ਸੀ ਧਰਤੀ ਦਾ। ਸੋ ਇਹ ਜਦੋਂ ਗਰਮੀ ਪੈਂਦੀ ਹੈ ਤੇ ਅੱਗਾਂ ਤੇ ਉੱਥੇ ਲੱਗਣੀਆਂ ਹੀ ਆ। ਸੋ ਹੁਣ ਕਈ ਥਾਵਾਂ ਦੇ ਉੱਤੇ ਥੋੜ੍ਹਾ ਜਿਹਾ ਅੱਜ ਹੋਇਆ ਵੀ ਜਿਹੜਾ ਮੌਸਮ ਠੰਡਾ ਹੋਇਆ, ਇਹਦੇ ਨਾਲ ਥੋੜ੍ਹਾ ਜਿਹਾ ਜਿਹੜੇ ਫਾਇਰ ਫਾਈਟਰਸ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਇਆ। ਪਰ ਜਿਹੜੇ BC wild fire services ਨੇ ਅੱਜ ਸਵੇਰੇ ਉਹਨਾਂ ਦੀ ਰਿਪੋਰਟ ਦੇ ਮੁਤਾਬਕ 107 ਨਵੀਆਂ ਅੱਗਾਂ 24 ਘੰਟਿਆਂ ਦੇ ਵਿੱਚ ਵਿੱਚ ਸਟਾਰਟ ਹੋਈਆਂ। 430 ਤੋਂ ਜ਼ਿਆਦਾ ਅੱਗਾਂ ਇਸ ਵੇਲੇ ਇਕੱਲੇ BC 'ਚ ਲੱਗੀਆਂ ਆ। ਉੱਥੇ ਅਲਬਰਟਾ ਦੇ ਵਿੱਚ ਜੋ ਕੁਛ ਹੋਇਆ ਜੈਸਪਰ ਦੇ ਨੇੜੇ, ਜਿੱਦਾਂ ਇਵੈਕੂਏਸ਼ਨਸ ਹੋਈਆਂ ਔਰ ਉਹਦੇ ਉੱਤੇ ਜਿੱਦਾਂ ਸਵਾਲ ਉੱਠ ਰਹੇ ਆ ਕਿ ਕਮਿਊਨੀਕੇਸ਼ਨ ਹੀ ਨਹੀਂ ਪੂਰੀ ਹੋ ਰਹੀ ਅਸਲ ਦੇ ਵਿੱਚ ਆਪਸ ਦੇ ਵਿੱਚ, ਤੇ ਉਹ ਕਹਿੰਦੇ ਸਾਰੇ ਦਾ ਸਾਰਾ ਸਿਸਟਮ ਦੁਬਾਰਾ ਚੈੱਕ ਕਰਨਾ ਪਊਗਾ ਕਿ ਕਮਿਊਨੀਕੇਸ਼ਨ ਦੇ ਵਿੱਚ ਇਹਦੇ ਵਿੱਚ ਹੈ ਕੀ ਹੈ। 430 ਅੱਗਾਂ ਇਕੱਲੇ BC ਦੇ ਵਿੱਚ ਇਸ ਵੇਲੇ ਲੱਗੀਆਂ ਆ। 83 ਜਿਹੜੀਆਂ ਅੱਗਾਂ ਸੀ ਉਹਨਾਂ ਨੇ ਬੁਝਾ ਵੀ ਦਿੱਤੀਆਂ। 80% ਜਿਹੜੀਆਂ ਇਸ ਵੇਲੇ ਅੱਗਾਂ ਨੇ ਉਹ ਲਾਈਟਨਿੰਗ ਦੇ ਨਾਲ ਸਟਾਰਟ ਹੋਈਆਂ ਤੇ 6% ਜਿਹੜੀਆਂ ਉਹ ਹਿਊਮਨ ਕਾਜ਼ ਦੇ ਕਰਕੇ ਹੋ ਰਹੀਆਂ। ਜੰਗਲ ਦਾ ਇੱਕ ਆਪਣਾ ਨਿਯਮ ਹੈ, ਜੰਗਲ ਦਾ ਇੱਕ ਆਪਣਾ ਲਾਅ ਆ, ਤੇ ਜਦੋਂ ਉਸ ਨਿਯਮ ਨੂੰ ਅਸੀਂ ਤੋੜਦੇ ਹਾਂ ਤੇ ਉਹਦਾ ਅਸਰ ਕੁਦਰਤੀ ਤੌਰ ਦੇ ਉੱਤੇ ਪੈਂਦਾ। ਜੰਗਲ 'ਚ ਅੱਗ ਲੱਗਣੀ ਕੋਈ ਵੱਡੀ ਗੱਲ ਨਹੀਂ ਆ। ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ ਜੰਗਲ ਆ ਉੱਥੇ ਅੱਗ ਲੱਗੂਗੀ, ਤੇ ਜੇ ਉੱਥੇ ਅੱਗ ਲੱਗਦੀ ਆ ਤੇ ਉਹ ਬੁਝ ਵੀ ਆਪੇ ਜਾਂਦੀ ਆ ਜਾਂ ਜੰਗਲ ਤਬਾਹ ਵੀ ਹੋ ਜਾਂਦਾ। ਪਰ ਹੁਣ ਮਨੁੱਖ ਨੇ ਆਪਣੇ ਰਹਿਣ ਸਹਿਣ ਦੇ ਲਈ ਜੰਗਲਾਂ ਦੇ ਵਿੱਚ ਵੀ ਆਪਣੇ ਘਰ ਪਾ ਲਏ ਆ। ਇੰਟੀਰੀਅਰ ਦੇ ਵਿੱਚ ਰਹਿਣਾ ਆਉਣ ਵਾਲੇ ਸਮੇਂ ਦੇ ਵਿੱਚ ਸੌਖਾ ਨਹੀਂ ਹੋਊਗਾ BC ਦੇ ਵਿੱਚ। ਮਤਲਬ ਚਾਰੇ ਪਾਸੇ ਜੰਗਲਾਂ ਵਿੱਚ ਤੁਸੀਂ ਰਹਿ ਰਹੇ ਆ, ਜੰਗਲੀ ਅੱਗਾਂ ਤੇ ਗਰਮੀਆਂ ਨੂੰ ਲੱਗਣੀਆਂ ਹੀ ਆ, ਇਹ ਤੇ ਹੁਣ ਇੱਕ ਪੱਕੀ ਗੱਲ ਹੋ ਗਈ ਆ ਨਾ, ਤੇ ਲੱਗਣੀਆਂ ਤੇ ਉੱਥੇ ਬਚ ਕੇ ਕਿੱਥੇ ਜਾਇਆ ਜਾ ਸਕਦਾ। ਇਵੈਕੂਏਸ਼ਨ ਕਿੰਨਾ ਕੁ ਚਿਰ ਲੋਕ ਇਸ ਤਰੀਕੇ ਨਾਲ ਰਹਿੰਦੇ ਆ? ਮਤਲਬ 250 ਤੋਂ ਜ਼ਿਆਦਾ ਅੱਗਾਂ ਇਸ ਵੇਲੇ ਉਹ ਜਿਨ੍ਹਾਂ ਨੂੰ ਕਲਾਸੀਫਾਈ ਕੀਤਾ ਹੈ ਕਿ ਆਊਟ ਆਫ ਕੰਟਰੋਲ ਨੇ। 258 ਅੱਗਾਂ ਇਸ ਵੇਲੇ ਵੱਸੋਂ ਬਾਹਰ ਨੇ, ਮਤਲਬ ਉਹਦਾ ਕੁਛ ਕੀਤਾ ਹੀ ਨਹੀਂ ਜਾ ਸਕਦਾ, ਉੱਤੇ ਪਾਣੀ ਪਾਉਣ ਦਾ ਫਾਇਦਾ ਹੀ ਕੋਈ ਨਹੀਂ, ਉਹ ਬੁਝਾਈ ਹੋਈ ਨਹੀਂ ਜਾ ਸਕਦੀ। ਵਾਈਲਡ ਫਾਇਰ ਜਿਹੜੀਆਂ ਸਰਵਿਸਿਜ਼ ਨੇ ਉਹ ਇਹ ਕਹਿੰਦੇ ਆ ਕਿ ਜਿਹੜੇ ਲੋਕਲ ਪਲੇਨਸ ਨੇ, ਹੈਲੀਕਾਪਟਰਸ ਨੇ ਜਾਂ ਏਅਰਕ੍ਰਾਫਟਸ ਨੇ, ਖਾਸ ਕਰ ਉਧਰੋਂ ਯੂਕੌਨ, ਅੰਟਾਰੀਓ ਤੋਂ, ਕੁਬੈਕ ਤੋਂ, ਅਲਾਸਕਾ ਤੋਂ, ਉਹਨਾਂ ਨੂੰ ਇੱਧਰਲੇ ਪਾਸੇ ਲਿਆਂਦਾ ਇਹਨੂੰ ਫਾਇਰ ਦੇ ਨਾਲ ਫਾਈਟ ਕਰਨ ਦੇ ਲਈ ਕਿ ਲਗਭਗ 10 ਏਅਰ ਟੈਂਕਰ ਜਿਹੜੇ ਮਿਸ਼ਨ ਨੇ ਉਹ ਜੁਲਾਈ 18 ਤੋਂ 21 ਤੱਕ ਉਹਨਾਂ ਨੇ 5.4 ਜਿਹੜੇ ਮਿਲੀਅਨ ਲੀਟਰ ਜਿਹੜੇ ਸਪਰੈਸੈਂਟ ਨੇ ਉਹ ਸਿੱਟੇ ਆ, ਜਿਹੜੇ ਅੱਗ ਬੁਝਾਉਣ ਵਾਲੇ ਉਹ ਜਿਹੜੇ ਚੀਜ਼ਾਂ ਨੇ। ਸੋ ਲੋਕ ਵਾਟਰ ਬਾਡੀਜ਼ ਜਿਹੜੀਆਂ ਨੇੜੇ ਤੇੜੇ ਕੋਈ ਝੀਲਾਂ ਨੇ ਜਾਂ ਕੁਛ ਹੋਰ ਏ, ਉਹਨਾਂ ਨੂੰ ਯੂਜ਼ ਕਰ ਰਹੇ ਆ ਕਿ ਜਿਹੜੇ ਇਹਦੇ ਨੂੰ ਅੱਗਾਂ ਦੇ ਲਈ, ਜਿੱਦਾਂ ਸ਼ਵਿੰਗਨ ਲੇਕ ਆ ਇੱਥੇ ਜਿਹੜੀ ਓਲਡ ਮੈਨ ਲੇਕ ਦੇ ਨੇੜੇ, ਤੇ ਵਾਈਲਡ ਫਾਇਰ ਵੈਨਕੂਵਰ ਆਈਲੈਂਡ ਦੇ ਉੱਤੇ ਦੱਸਿਆ ਕਿ ਇਹਦੇ ਤੋਂ ਪਰੇ ਹੈਗੀ ਆ। ਸੋ ਕਈ ਅੱਗਾਂ ਇਸ ਵੇਲੇ ਜਿਹੜੀਆਂ ਆਊਟ ਆਫ ਕੰਟਰੋਲ ਨੇ। ਕੌਂਸਲ ਦੇ ਨੇੜੇ ਜਿਹੜੀ ਐਂਟਲਰ ਕ੍ਰੀਕ ਵਾਈਲਡ ਫਾਇਰ ਆ, ਉਹਦਾ ਵੀ ਸਾਈਜ਼ ਜਿਹੜਾ ਇਸ ਵੇਲੇ ਕਪਲ ਜਿਹੜੇ ਕੁਝ ਦਿਨਾਂ ਤੋਂ ਉਸੇ ਤਰੀਕੇ ਦੇ ਨਾਲ ਆ। ਸੋ ਇਵੈਕੂਏਸ਼ਨ ਅਲਰਟ ਜਿਹੜੇ ਵੱਖ-ਵੱਖ ਥਾਵਾਂ ਦੇ ਉੱਤੇ ਅਪਗ੍ਰੇਡ ਕੀਤੇ ਗਏ ਆ ਇੱਥੇ ਨਾਰਥ ਓਕਨਾਗਨ ਦੇ ਵਿੱਚ, ਕਿਉਂਕਿ ਵਾਈਲਡ ਫਾਇਰ ਐਕਟੀਵਿਟੀ ਕਰਕੇ Regional District of North Okanagan ਨੇ ਜਿਹੜੀ ਗੱਲਬਾਤ ਕਹੀ ਆ ਕਿ ਕਿਉਂਕਿ ਇਸ ਵੇਲੇ ਲਾਈਫ ਸੇਫਟੀ ਨੂੰ ਇਮੀਡੀਏਟ ਖਤਰਾ ਆ, ਇਸ ਕਰਕੇ ਉਹਨਾਂ ਨੇ ਵੀ ਇਹਨੂੰ ਅਪਡੇਟ ਕੀਤਾ ਆ। ਜੰਗਲੀ ਅੱਗਾਂ ਅਜੇ ਤੱਕ ਤੇ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬਹੁਤ ਤਬਾਹੀ ਇਹਨਾਂ ਅੱਗਾਂ ਨੇ ਇਸ ਵੇਲੇ ਮਚਾਈ ਆ। ਥੋੜ੍ਹਾ ਜਿਹਾ ਜਦੋਂ ਮੌਸਮ ਦੇ ਵਿੱਚ ਠੰਡ ਹੁੰਦੀ ਆ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈਣ ਦੀ ਸੰਭਾਵਨਾ ਹੈ, ਪਰ ਇੱਕ ਲੰਬਾ ਪ੍ਰੋਸੈਸ ਹੈ ਜਿਹੜਾ ਹਰ ਸਾਲ ਹੁਣ ਲੋਕਾਂ ਦੀ ਸਿਰਦਰਦੀ ਬਣੂਗਾ। ਅਗਲੀ ਗੱਲਬਾਤ ਮੈਸੀ ਟਨਲ, ਜਿਹੜੀ ਆਪਣੇ ਮੈਸੀ ਟਨਲ ਆ ਇਹਦੇ ਬਾਰੇ, ਤੇ ਇੱਥੇ ਜਿਹੜੀ ਇਹ ਕਿੰਨੇ ਲੇਨ ਬਣਨੀ ਆ। ਜਾਰਜ ਮੈਸੀ ਟਨਲ ਫਰੇਜ਼ਰ ਰਿਵਰ ਦੇ ਥੱਲੇ ਮੈਟਰੋ ਵੈਨਕੂਵਰ ਦੇ ਵਿੱਚ, ਇਹਦਾ ਮਤਲਬ ਹੁਣ ਠੇਕਾ ਅਸਲ 'ਚ ਇੱਕ ਕੰਪਨੀ ਨੂੰ ਦੇ ਦਿੱਤਾ, ਜਾਂ ਇੱਦਾਂ ਕਹਿ ਲਓ ਤਿੰਨ ਕੰਪਨੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਇੱਕ ਪਿਕ ਕਰ ਲਈ ਹੈ ਜਿਹਨੇ ਸਾਰਾ ਕੰਮ ਕਰਨਾ। ਬਹੁਤ ਵੱਡਾ ਮੁੱਦਾ ਬਣਿਆ ਰਿਹਾ ਮੈਸੀ ਟਨਲ ਦਾ, ਸਿਆਸਤ ਹਿਲਾ ਕੇ ਰੱਖ ਦਿੱਤੀ ਤੇ ਇਹ ਇੱਕ ਕਹਿ ਲਓ ਕਿ ਰਾਜਨੀਤਿਕ ਖਿੱਦੋ ਖਿੰਡੀ ਵੀ ਬਣਿਆ BC ਦੇ ਵਿੱਚ ਬੜੇ ਲੰਬੇ ਸਮੇਂ ਤੋਂ। ਫੈਸਲਾ ਹੋ ਗਿਆ, ਸਾਰਾ ਕੁਝ ਹੋ ਗਿਆ, ਪਰ ਫਿਰ ਵੀ ਹਜੇ ਇਹਦੇ ਉੱਤੇ ਟਾਈਮ ਲੱਗ ਰਿਹਾ। ਰੌਬ ਫਲੈਮਿੰਗ ਨੇ, ਜਿਹੜੇ ਸਾਡੇ ਮਿਨਿਸਟਰ ਨੇ, ਉਹਨਾਂ ਨੇ ਇਹ ਕਿਹਾ ਕਿ ਜਿਹੜੀ ਪ੍ਰੈਫਰਡ ਸੀਗਾ ਕੰਪਨੀ ਟਨਲ ਪ੍ਰੋਜੈਕਟ ਦੇ ਲਈ, ਜਿਹੜੀ ਕ੍ਰਾਸ ਜਿਹੜੀ ਫਰੇਜ਼ਰ ਪਾਰਟਨਰਸ਼ਿਪ ਆ, ਮਤਲਬ ਇਹ ਆ ਕਿ ਪਲਾਨ ਇੱਕ ਡਿਜ਼ਾਈਨ ਕਰਨਾ ਤੇ ਹੁਣ ਉਹਨੂੰ ਫਾਈਨਲਾਈਜ਼ ਕਰ ਦਿੱਤਾ ਇਹਨਾਂ ਨੇ ਪ੍ਰੋਜੈਕਟ ਦੇ ਉੱਤੇ। ਰਿਪਲੇਸਮੈਂਟ ਦੇ ਉੱਤੇ ਆਸ ਕੀਤੀ ਜਾਂਦੀ ਹੈ ਕਿ 4.15 4.15 ਬਿਲੀਅਨ ਡਾਲਰ ਦਾ ਖਰਚਾ ਆਉਣਾ ਆ, ਜਦੋਂ ਇਹ ਪਹਿਲੀ ਵਾਰ ਅਨਾਉਂਸ ਕੀਤੀ ਗਈ ਸੀ। ਤੇ ਮਿਨਿਸਟਰੀ ਨੇ ਹੁਣ ਇਹ ਦੱਸਿਆ ਕੱਲ ਮੰਗਲਵਾਰ ਨੂੰ ਕਿ ਇਹ ਜਿਹੜਾ ਐਸਟੀਮੇਟ ਆ ਓਨਾ ਹੀ ਆ, ਹਜੇ ਇਹਦੇ 'ਚ ਕੋਈ ਵਾਧਾ ਘਾਟਾ ਨਹੀਂ ਹੋਇਆ। ਜਿਹੜੇ ਰੌਬ ਫਲੈਮਿੰਗ ਦੀ ਮਿਨਿਸਟਰੀ ਆ, ਉਹਨਾਂ ਦੇ ਸਟੇਟਸਮੈਨ ਨੇ ਜਿਹੜੀ ਜਾਣਕਾਰੀ ਦਿੱਤੀ ਆ, ਉਹ ਇਹ ਆ ਕਿ ਉਹ ਇਹਦੇ ਉੱਤੇ ਜਿਹੜੀ ਇਹ ਕੰਪਨੀ ਆ ਡਿਜ਼ਾਈਨ ਵਰਕ ਕਰਨਗੇ। ਪਹਿਲਾਂ ਹੀ ਸਾਰਾ ਕੰਪਲੀਟ ਹੋ ਚੁੱਕਾ ਹੈ ਸਾਰਾ ਤੇ ਉਹਦੇ ਉੱਤੇ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦੇਣਾ ਆ। ਸੋ ਕੰਸਟਰਕਸ਼ਨ ਐਗਰੀਮੈਂਟ ਜਿਹੜਾ ਰਿਸਕ, ਕਾਸਟ ਜਾਂ ਹੋਰ ਸਾਰਾ ਕੁਝ ਇਹਦੇ ਵਿੱਚ ਕਵਰ ਹੋ ਰਿਹਾ ਆ। ਨਵਾਂ ਟੋਲ ਫ੍ਰੀ ਇੱਕ ਟਨਲ ਹੋਊਗੀ, ਇਹਦੇ ਵਿੱਚ ਤਿੰਨ ਜਨਰਲ ਪਰਪਸ ਲੇਨਸ ਹੋਣਗੀਆਂ ਤੇ ਇੱਕ ਜਿਹੜੀ ਆ ਲੇਨ ਉਹ ਪਬਲਿਕ ਟਰਾਂਜ਼ਿਟ ਦੇ ਲਈ ਡੈਡੀਕੇਟ ਕੀਤੀ ਜਾਊਗੀ, ਉਹਨਾਂ ਦੇ ਲਈ ਹੋਊਗੀ ਦੋਵਾਂ ਪਾਸਿਆਂ ਨੂੰ, ਨਾਰਥ ਵਾਲੇ ਪਾਸੇ ਨੂੰ ਤੇ ਸਾਊਥ ਵਾਲੇ ਪਾਸੇ ਨੂੰ ਵੀ। ਟੋਟਲ ਮਤਲਬ 8 ਲੇਨਾਂ ਹੋਣਗੀਆਂ, ਤਿੰਨ ਜਨਰਲ ਤੇ ਮਤਲਬ ਤਿੰਨ ਉਧਰ, ਤਿੰਨ ਉਧਰ ਤੇ ਇੱਕ ਜਿਹੜੀ ਟਰਾਂਜ਼ਿਟ ਦੀ ਉਧਰ ਤੇ ਇੱਕ ਉਧਰ, ਟੋਟਲ 8 ਲੇਨਾਂ ਜਿਹੜੀਆਂ ਇਹ ਹੋਣਗੀਆਂ। ਇਹ ਵੀ ਜਿਹੜੀ ਨਵੀਂ ਟਨਲ ਆ, ਇਹ ਵੀ ਦੱਸਿਆ ਉਹਨਾਂ ਨੇ ਕਿ ਇਹ ਬੜੇ ਮਲਟੀ ਯੂਜ਼ ਪਾਥ ਹੋਊਗੀ ਲੋਕਾਂ ਦੇ ਲਈ, ਉੱਥੇ ਤੁਰਨ ਦੇ ਲਈ, ਬਾਈਕਿੰਗ ਦੇ ਲਈ ਜਾਂ ਜਿਹੜੇ ਦੂਜੇ ਮੋਡ ਨੇ ਇਹਦੇ ਟਰਾਂਸਪੋਰਟੇਸ਼ਨ ਦੇ, ਉਹਨੂੰ ਕ੍ਰਾਸ ਕਰਨ ਦੇ, ਉਹਨਾਂ ਦੇ ਉੱਤੇ ਵੀ ਧਿਆਨ ਦਿੱਤਾ ਜਾਊਗਾ। ਸੋ ਕਈ ਜਿਹੜੀ ਇਹਦੇ ਵਿੱਚ ਐਨਵਾਇਰਮੈਂਟਲ ਅਸੈਸਮੈਂਟ ਤੇ ਬਹੁਤ ਕੁਛ ਇਹਦੇ ਵਿੱਚ ਐਡ ਕੀਤਾ ਗਿਆ ਸੀ। ਸੋ ਹੁਣ ਜਿਹੜੀ ਕ੍ਰਾਸ ਫਰੇਜ਼ਰ ਟੀਮ ਆ, ਉਹਦੇ ਵਿੱਚ ਇਹ ਜਿਹੜੀ ਕੰਸਟਰਕਸ਼ਨ ਕੈਨੇਡਾ ਦੀ ਟੀਮ ਜਾਂ ਜਿਹੜੇ ਦੂਜੇ ਨੇ ਉਹ ਵੀ ਟੀਮਾਂ ਇਹਦੇ ਵਿੱਚ ਸ਼ਾਮਲ ਨੇ। ਤੇ ਹੁਣ ਲੋਕ ਜਿਹੜੇ ਆ ਉਹ ਜਿਹੜਾ ਇਹਨੂੰ ਚਾਹੇ ਤੁਰ ਕੇ ਚਾਹੇ ਬਾਈਕ ਦੇ ਉੱਤੇ ਕਿਸੇ ਤਰੀਕੇ ਦੇ ਨਾਲ ਵੀ ਇਹਨੂੰ ਕ੍ਰਾਸ ਰਿਵਰ ਨੂੰ ਕਰ ਸਕਣਗੇ। ਆਪਣੇ ਆਪ ਦੇ ਵਿੱਚ ਬਹੁਤ ਵੱਡਾ ਪ੍ਰੋਜੈਕਟ ਸੀ। ਇੱਥੇ ਤੁਹਾਨੂੰ ਯਾਦ ਹੋਊਗਾ ਕਿ ਇਹ ਪ੍ਰੋਜੈਕਟ ਬੜੇ ਲੰਬੇ ਸਮੇਂ ਤੋਂ ਇੱਕ ਫ੍ਰਿਕਸ਼ਨ ਪੁਆਇੰਟ ਬਣਿਆ ਸੀ ਦੋ ਵੱਡੀਆਂ ਪਾਰਟੀਆਂ ਦੇ ਵਿੱਚ। ਲਿਬਰਲ ਪਾਰਟੀ ਵੱਡੀ ਪਾਰਟੀ ਸੀ BC ਦੀ, ਹੁਣ ਤੇ ਉਹ ਯੂਨਾਈਟਿਡ ਬਣ ਗਈ ਤੇ ਬਣ ਕੇ ਵੀ ਪਤਾ ਨਹੀਂ ਕਿੱਧਰ ਗਈ। ਪਰ ਜਦੋਂ ਕ੍ਰਿਸਟੀ ਕਲਾਰਕ ਇੱਥੇ ਪ੍ਰੀਮੀਅਰ ਸੀਗੇ, NDP ਦੀ ਸਰਕਾਰ ਜੌਨ ਹੌਰਗਨ ਤੋਂ ਪਹਿਲਾਂ, ਤੇ ਉਸ ਵੇਲੇ ਇਸ ਟਨਲ ਬਾਰੇ ਫੈਸਲਾ ਕਰ ਦਿੱਤਾ ਗਿਆ ਸੀ। ਫੈਸਲਾ ਇਹ ਕਰ ਦਿੱਤਾ ਗਿਆ ਸੀ ਕਿ ਇਸ ਤਰੀਕੇ ਦੇ ਨਾਲ ਇਹ ਬਣਾਈ ਜਾਊਗੀ। ਜਿਹੜੀ ਉਸ ਵੇਲੇ BC Liberal ਸਰਕਾਰ ਸੀਗੀ, ਉਹਨਾਂ ਨੇ 13 ਦੇ ਵਿੱਚ ਅਨਾਉਂਸ ਕਰ ਦਿੱਤਾ ਸੀ ਕਿ ਇਹ ਟਨਲ ਨੂੰ ਬ੍ਰਿਜ ਨਾਲ ਰਿਪਲੇਸ ਕਰਾਂਗੇ ਤੇ ਬ੍ਰਿਜ ਵੀ 10 ਲੇਨਾਂ ਦਾ ਹੋਊਗਾ। ਉਹਦਾ ਪ੍ਰੋਜੈਕਟ ਪਾਸ ਹੋ ਗਿਆ, ਮਾਡਲ ਬਣ ਕੇ ਆ ਗਏ, ਉਹਦੀਆਂ ਵੀਡੀਓਜ਼ ਆ ਗਈਆਂ, ਉਹ ਮਤਲਬ ਸਾਰਾ ਕੁਝ ਉਹਨਾਂ ਨੇ ਐਕਸਪਲੇਨ ਕਰ ਦਿੱਤਾ, ਅਸੈਸਮੈਂਟ ਹੋ ਗਈ, ਬਜਟ ਹੋ ਗਿਆ, ਸਾਰਾ ਕੁਝ ਹੋ ਗਿਆ। ਪਰ ਬਾਅਦ ਦੇ ਵਿੱਚ ਸਰਕਾਰ ਬਦਲ ਗਈ 17 ਦੇ ਵਿੱਚ। 17 ਦੇ ਵਿੱਚ ਲਿਬਰਲ ਸੀ, ਉਹ ਚਲੇ ਗਏ, NDP ਦੀ ਸਰਕਾਰ ਆ ਗਈ, ਇਹਨਾਂ ਨੇ ਕੈਂਸਲ ਕਰਤਾ। ਇਹ ਕਹਿੰਦੇ ਨਹੀਂ ਜੀ, ਇੱਥੇ ਪੁਲ ਨਹੀਂ ਬਣੂਗਾ 10 ਲੇਨਾਂ ਦਾ, ਇੱਥੇ ਤਾਂ ਆਪਾਂ ਟਨਲ ਹੀ ਬਣਾਵਾਂਗੇ ਤੇ ਟਨਲ ਵੀ 8 ਲੇਨਾਂ ਦੀ ਬਣਾਵਾਂਗੇ। ਉਹ ਡਿਸਪਿਊਟ ਪੈ ਗਿਆ ਬਹੁਤ ਲੰਬਾ ਸਮਾਂ ਇਹਦੇ ਉੱਤੇ ਤੇ ਲੋਕ ਜਿਹੜੇ ਤੰਗ ਰਹੇ ਆ। ਪਰ ਇਹਨਾਂ ਦੋਵਾਂ ਮੇਜਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਇਹਨਾਂ ਦੇ ਵਿੱਚ ਇੱਕ ਬੜਾ ਲੰਬਾ ਡਿਸਪਿਊਟ ਚੱਲਿਆ। ਆਖਰਕਾਰ ਇਹਨੂੰ ਪੂਰਾ ਕਰ ਦਿੱਤਾ ਗਿਆ ਤੇ ਦੋਵੇਂ ਜਿਹੜੇ ਇਹ ਸੀਗੀ ਫਰੇਜ਼ਰ ਰਿਵਰ ਦੇ ਥੱਲੇ ਜਿਹੜੀ ਇਹ 629 ਮੀਟਰ ਦੀ 4 ਲੇਨ ਟਨਲ ਆ, ਇਹਦੇ ਬਾਰੇ ਰੌਲਾ 1959 ਦੇ ਵਿੱਚ ਸਭ ਤੋਂ ਪਹਿਲਾਂ ਬਣੀ ਸੀ ਇਹ ਤੇ ਰਿਪਲੇਸਮੈਂਟ ਹੋਈ ਬਾਅਦ ਦੇ ਵਿੱਚ, ਪ੍ਰੋਜੈਕਟ ਇਦਾਂ ਹੀ ਚੱਲਦਾ ਰਿਹਾ। ਇਹ ਆਪਣੇ ਆਪ ਦੇ ਵਿੱਚ ਹਾਸੋਹੀਣੀ ਗੱਲ ਵੀ ਹੋਈ ਸੀ ਵੀ ਇੱਕ ਪਾਰਟੀ ਆਉਂਦੀ ਹੈ, ਉਹ ਟਨਲ ਬਣਾਉਣ ਲੱਗ ਜਾਂਦੀ ਹੈ, ਦੂਜੀ ਪਾਰਟੀ ਆਉਂਦੀ ਹੈ, ਬ੍ਰਿਜ ਬਣਾਉਣ ਲੱਗ ਜਾਂਦੀ ਹੈ, ਪਹਿਲੀ ਆਉਂਦੀ ਉਹ ਕਹਿੰਦੇ ਨਹੀਂ ਜੀ ਬ੍ਰਿਜ ਕੈਂਸਲ, ਫੇਰ ਟਨਲ ਬਣਾਵਾਂਗੇ। ਪਰ ਹੁਣ ਆਖਰਕਾਰ ਇਹਦਾ ਜਿਹੜਾ ਕੰਪਨੀ ਆ ਉਹ ਪਿਕ ਕਰ ਲਈ ਗਈ ਹੈ ਤੇ ਪ੍ਰੋਜੈਕਟ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਚੰਗੇ ਤਰੀਕੇ ਦੇ ਨਾਲ ਅਗਲੇ ਪਾਸੇ ਨੂੰ ਜਾਊਗਾ ਤੇ ਲੋਕ ਇਹਦਾ ਜਿਹੜਾ ਫਾਇਦਾ ਆ ਉਹ ਲੈ ਸਕਣਗੇ। ਟ੍ਰੈਫਿਕ ਦੀ ਸਮੱਸਿਆ, ਟਰਾਂਸਪੋਰਟੇਸ਼ਨ ਦੀ ਸਮੱਸਿਆ ਵੈਨਕੂਵਰ ਦੇ ਇਸ ਇਲਾਕੇ ਦੇ ਵਿੱਚ ਇਸ ਟਨਲ ਕਰਕੇ ਬਹੁਤ ਵੱਡੀ ਆ। ਜਿਹੜਾ ਸਮਾਂ ਬਹੁਤ ਜਿਹੜਾ ਡਿਸਟੈਂਸ ਆ ਬਹੁਤ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਟਰੈਵਲ ਕੀਤਾ ਜਾ ਸਕਦਾ, ਉਹਦੇ ਉੱਤੇ ਬਹੁਤ ਲੰਬਾ ਸਮਾਂ ਲੋਕਾਂ ਨੂੰ ਜਿਹੜਾ ਲੱਗਦਾ ਆ। ਦੋ ਹੀ ਤਰੀਕੇ ਨੇ ਫਰੇਜ਼ਰ ਰਿਵਰ ਜਿਹੜਾ ਵੰਡਦਾ ਆ ਸਾਰੇ ਵੈਨਕੂਵਰ ਨੂੰ ਇੱਧਰਲੇ ਪਾਸੇ ਨਾਲੋਂ, ਦੋ ਹੀ ਤਰੀਕੇ ਨੇ ਇਹਦੇ ਵਿੱਚ, ਜਾਂ ਤੇ ਫਿਰ ਇਹਨੂੰ ਟੱਪ ਕੇ ਜਾਓ ਉੱਪਰ ਦੀ, ਐਲੈਕਸ ਫਰੇਜ਼ਰ ਹੈਗਾ, ਜਾਂ ਪਟੋਲੋ ਬ੍ਰਿਜ ਆ, ਪਟੋਲੋ ਬ੍ਰਿਜ ਵੀ ਜਿਹੜਾ ਅਪਗ੍ਰੇਡ ਕੀਤਾ ਗਿਆ, ਤੇ ਜਾਂ ਫਿਰ ਇਹ ਟਨਲ ਆ ਵੀ ਦਰਿਆ ਦੇ ਥੱਲੇ ਦੀ ਜਿਹੜੀ ਟਨਲ ਬਣੀ ਆ ਉਹਦੇ ਵਿੱਚ ਦੀ ਚਲੇ ਜਾਓ। ਹੁਣ ਲੱਗਦਾ ਕਿ ਪ੍ਰੋਜੈਕਟ ਪੂਰਾ ਹੋਊਗਾ ਤੇ ਲੋਕ ਸੌਖੇ ਹੋਣਗੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।